ਸਬਜੀ ਮੰਡੀ ਖੰਨਾ ਵਿਖੇ ਰੇਹੜੀ ਫੜੀ ਤੇ ਆੜ੍ਹਤੀਆਂ ਵੱਲੋਂ ਪਰਚੀ ਫੀਸ ਦੀ ਵਸੂਲੀ ਵਿਰੁੱਧ ਨਾਅਰੇਬਾਜ਼ੀ, ਦੂਜੇ ਦਿਨ ਵੀ ਰਹੀ ਹੜਤਾਲ। ਖੰਨਾ ਦੀ ਸਬਜੀ ਮੰਡੀ ਵਿੱਚ ਦੂਜੇ ਦਿਨ ਵੀ ਰੇਹੜੀ ਫੜੀ ਵਾਲਿਆਂ ਵੱਲੋਂ ਮੰਡੀ ਦੇ ਠੇਕੇਦਾਰ ਵਿਰੁੱਧ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਰੇਹੜੀ ਫੜੀ ਵਾਲਿਆਂ ਦਾ ਇਲਜ਼ਾਮ ਸੀ ਕਿ ਨਵੇਂ ਆਏ ਠੇਕੇਦਾਰ ਵੱਲੋਂ ਜਿਹੜੀ ਪਰਚੀ ਪਹਿਲਾਂ ਵੀਹ ਤੋਂ ਪੰਜਾਹ ਰੁਪਏ ਲਈ ਜਾਂਦੀ ਸੀ, ਹੁਣ ਉਸ ਨੂੰ ਵਧਾ ਕੇ ਦੋ ਸੌ ਰੁਪਏ ਕਰ ਦਿੱਤਾ ਗਿਆ ਹੈ। ਰੇਹੜੀ ਫੜੀ ਵਾਲਿਆਂ ਨੇ ਇਲਜ਼ਾਮ ਲਗਾਇਆ ਕਿ ਕੱਲ੍ਹ ਨਵੇਂ ਠੇਕੇਦਾਰ ਨੇ ਆਪਣੇ ਨਾਲ ਪੰਜ ਸੱਤ ਬਾਊਂਸਰ ਲਿਆ ਕੇ ਮੰਡੀ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ, ਜੋ ਬਰਦਾਸ਼ਤ ਤੋਂ ਬਾਹਰ ਹੈ। ਇਸ ਮੌਕੇ ਠੇਕੇਦਾਰ ਮੰਗਲਜੀਤ ਵੱਲੋਂ ਆਪਣੇ ਉੱਪਰ ਲਗਾਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ
ਯੂਨੀਅਨ ਜਿੰਦਾਬਾਦ, ਠੇਕੇਦਾਰ ਮੁਰਦਾਬਾਦ, ਠੇਕੇਦਾਰ ਮੁਰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਰੇੜੀ ਯੂਨੀਅਨ ਜਿੰਦਾਬਾਦ, ਠੇਕੇਦਾਰ ਮੁਰਦਾਬਾਦ।
ਕੀ ਕਾਰਨ ਹੋਇਆ ਕਿ ਜਿਹੜਾ ਰੇਹੜੀਆਂ ਵਾਲਿਆਂ ਨੇ ਜਿਹੜੀ ਹੜਤਾਲ ਕੀਤੀ ਹੈ, ਦੋ ਦਿਨ ਹੋ ਗਏ ਅੱਜ?
ਜਨਾਬ, ਸਬਜ਼ੀ ਮੰਡੀ ਦੇ ਵਿੱਚ ਇੱਕ ਠੇਕੇਦਾਰ ਆਇਆ ਜਿਹੜਾ ਬਿਨਾਂ ਮੰਡੀ ਦੀ ਪੜਤਾਲ ਕੀਤੇ ਤੋਂ ਸੱਤਰ ਲੱਖ ਤੋਂ ਉੱਪਰ ਦਾ ਠੇਕਾ ਲੈ ਕੇ ਆ ਗਿਆ ਖੰਨਾ ਸਬਜ਼ੀ ਮੰਡੀ ਤੋਂ, ਤੇ ਜਿਹੜਾ ਠੇਕਾ ਉਹ ਸਰਕਾਰ ਨੇ ਦਿੱਤਾ ਹੀ ਗਲਤ ਹੈ, ਹੋਣਾ ਨਹੀਂ ਚਾਹੀਦਾ। ਜੇ ਹੋਇਆ ਹੈਗਾ ਤੇ ਉਹ ਸਾਡੇ ਨਾਲ ਸਬਜ਼ੀ ਮੰਡੀ 'ਚ ਧੱਕੇ ਨਾਲ ਵਸੂਲੀ ਕਰ ਰਿਹਾ, ਬਾਊਂਸਰ ਲਿਆ ਕੇ ਮੰਡੀ 'ਚ ਬਦਮਾਸ਼ੀ ਕਰ ਰਿਹਾ। ਇਹ ਬਦਮਾਸ਼ੀ ਅਸੀਂ ਚੱਲਣ ਨਹੀਂ ਦੇਣੀ। ਖੰਨੇ ਸ਼ਹਿਰ ਦੀ ਏਕਤਾ ਔਰ ਰੇਹੜੀ ਫੜੀ ਯੂਨੀਅਨ ਦੀ ਏਕਤਾ, ਇਹ ਪਰਚੀ ਅਸੀਂ ਮਾਫ ਕਰਾਉਣ ਵਾਲੇ ਪਾਸੇ ਤੁਰੇ ਹੋਏ ਹਾਂ ਵੀ ਨਾ ਕਿਸੇ ਆਉਣ ਵਾਲੇ ਵਹੀਕਲ ਦੀ ਪਰਚੀ ਲੱਗੇ, ਨਾ ਕਿਸੇ ਸਬਜ਼ੀ ਦੁਕਾਨਦਾਰ ਔਰ ਰੇਹੜੀ ਵਾਲੇ ਨੂੰ ਪਰਚੀ ਲੱਗੇ।
ਕਿੰਨਾ ਚ ਪਹਿਲਾਂ ਪਰਚੀ ਚੱਲਦੀ ਸੀ ਜਾਂ ਮਤਲਬ ਹੁਣੇ ਲੱਗੀ ਹੈ?
ਪਰਚੀ ਪਹਿਲਾਂ ਚੱਲਦੀ ਸੀਗੀ, ਵੀਹ ਕੁ ਰੁਪਏ ਦੀ ਪਰਚੀ ਸੀਗੀ, ਤੇ ਇਹਨੇ ਆ ਕੇ ਸਿੱਧੀ ਕਹਿਤੀ ਜੀ ਜਿਹੜੀ ਵੀਹ ਵਾਲੀ ਪਰਚੀ ਉਹ ਦੋ ਸੌ ਦੀ ਹੈ। ਅਸੀਂ ਇਹਨੂੰ ਕਿਹਾ ਵੀ ਜੋ ਜਾਇਜ਼ ਆ ਉਹ ਗੱਲ ਕਰ ਲੈ। ਇਹ ਕਹਿੰਦਾ ਤੁਸੀਂ ਨਾ ਦਿਓ ਪਰਚੀ, ਰੇਹੜੀਆਂ ਬਾਹਰ ਕੱਢੋ। ਮੈਂ ਕਿਹਾ ਜੀ ਕਾਰਨ? ਕਹਿੰਦਾ ਮੈਂ ਮੰਡੀ ਦਾ ਸਾਲ ਵਾਸਤੇ ਮਾਲਕ ਹਾਂ। ਤੇ ਅਸੀਂ ਕਿਹਾ ਰੇਹੜੀ ਭਾਈ ਨਿਕਲਣੀ ਤਾਂ ਹੈ ਨਹੀਂ, ਤੂੰ ਕੱਢ ਕੇ ਦੇਖ ਲੈ। ਹੁਣ ਉਸੇ ਵਿਸ਼ੇ ਤੇ ਸਾਨੂੰ ਮਾਣਯੋਗ ਸਾਡੇ ਪੰਜਾਬ ਮੰਡੀ ਬੋਰਡ ਦੇ ਸੈਕਟਰੀ ਸਾਹਿਬ ਨੇ, ਉਹਨਾਂ ਨੇ ਦਸ ਵਜੇ ਦਾ ਟਾਈਮ ਦਿੱਤਾ ਵੀ ਤੁਹਾਡੀ ਕੋਈ ਆਪਾਂ ਬੈਠ ਕੇ ਸੈਟਿੰਗ ਕਰਾ ਦਿੰਦੇ ਹਾਂ। ਜੇ ਸੈਟਿੰਗ ਨਹੀਂ ਹੋਈ ਤਾਂ ਫਿਰ ਅੱਜ ਤੋਂ ਹੀ ਸਾਡੀ ਸਣੇ ਆੜ੍ਹਤੀਆਂ ਦੇ ਨਾਲ ਧਰਨਾ ਪ੍ਰਦਰਸ਼ਨ ਹੈ। ਰੇਹੜੀ ਫੜੀ ਯੂਨੀਅਨ ਵੀ ਬੰਦ ਹੈ ਔਰ ਸਬਜ਼ੀ ਮੰਡੀ ਦੇ ਆੜ੍ਹਤੀਆਂ ਦੀ ਮੰਡੀ ਵੀ ਬੰਦ ਹੈ। ਅਗਰ ਨਾ ਸਾਡੀ
ਪਹਿਲਾਂ ਪਹਿਲਾਂ ਵੀ ਕਈ ਵਾਰ ਸੰਘਰਸ਼ ਕੀਤਾ ਗਿਆ, ਕਈ ਵਾਰ ਪਹਿਲਾਂ ਵੀ ਇੱਕ ਨਹੀਂ ਹੋਇਆ ਹੈ।
ਤੇ ਕੋਈ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਹਰ ਸਰਕਾਰ ਆਉਂਦੀ ਹੈ, ਵਾਅਦਾ ਕਰ ਜਾਂਦੀ ਹੈ ਤੇ ਕਿਹਾ ਜਾਂਦਾ ਵੀ ਆਮ ਪਾਰਟੀ, ਆਮ ਸਰਕਾਰ। ਆਮ ਸਰਕਾਰ ਨਹੀਂ ਹੈ, ਇੱਕ ਖਾਸ ਸਰਕਾਰ ਹੈ, ਜਿਵੇਂ ਕਿ ਇੱਕ ਠੇਕੇਦਾਰ, ਉਹ ਖਾਸ ਬੰਦਾ ਸਰਕਾਰ ਦਾ ਜਿਹਨੂੰ ਠੇਕਾ ਦਿੱਤਾ ਗਿਆ। ਆਮ ਬੰਦੇ ਤਾਂ ਅਸੀਂ ਆ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਮਰ ਰਹੇ ਹਾਂ ਔਰ ਗਰੀਬੀ ਦਈਏ ਦੇ ਵਿੱਚ ਆਪਣਾ ਟਾਈਮ ਪਾਸ ਕਰ ਰਹੇ ਹਾਂ, ਪਰ ਜਿਹੜੇ ਖਾਸ ਬੰਦੇ ਨੇ ਉਹ ਸਾਨੂੰ ਟਾਈਮ ਪਾਸ ਕਰਨ ਨਹੀਂ ਦੇ ਰਹੇ, ਧੱਕੇਸ਼ਾਹੀ ਕਰਨ ਲਈ ਮਜਬੂਰ ਕਰ ਰਹੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਹੜਤਾਲ ਕੀਤੀ ਹੈ, ਦੋ ਦਿਨ ਹੋ ਗਏ ਨੇ, ਕੀ ਮੰਗਾਂ ਕੀ ਹੈ ਤੁਹਾਡੀਆਂ ਤੇ ਕੀ ਚਾਹੁੰਦੇ ਹੋ?
ਮੰਗਾਂ ਤਾਂ ਸਰ ਇਹੀ ਹੈ ਵੀ ਸਾਨੂੰ ਆਪਣੇ ਬੱਚੇ ਪਾਲਣ ਤੇ ਜਾਣ। ਅਸੀਂ ਤਾਂ ਮਿਹਨਤ ਮਜ਼ਦੂਰੀ ਕਰਨ ਵਾਲੇ, ਪੰਦਰਾਂ ਸੋਲਾਂ ਘੰਟੇ ਡਿਊਟੀ ਦੇਣ ਵਾਲੇ ਮਜ਼ਦੂਰ ਹੈ ਜੀ, ਤੇ ਲੋਕਾਂ ਦੀ ਅਸੀਂ ਸਬਜ਼ੀ ਦੀ ਪੂਰਤੀ ਕਰਦੇ ਹਾਂ, ਫਰੂਟ ਦੀ ਪੂਰਤੀ ਕਰ ਰਹੇ ਹਾਂ, ਤੇ ਅਸੀਂ ਸੱਤ ਪਰਸੈਂਟ ਦੇ ਕੇ ਮਾਰਕੀਟ ਫੀਸ ਤੇ ਕਮਿਸ਼ਨ ਦੇ ਕੇ ਅਸੀਂ ਆਪਣਾ ਰੁਜ਼ਗਾਰ ਕਰਦੇ ਹਾਂ, ਤੇ ਉਸ ਤੋਂ ਬਾਅਦ ਸਾਡੇ ਤੇ ਗੁੰਡਾ ਟੈਕਸ ਲਾਇਆ ਜਾ ਰਿਹਾ। ਇਹਦੇ ਖਿਲਾਫ ਅਸੀਂ ਰੋਸ ਪ੍ਰਸਾ- ਪ੍ਰਦਰਸ਼ਨ ਤੇ ਸਾਡਾ ਧਰਨਾ ਜਾਰੀ ਹੈ ਜੀ। ਤੇ ਠੇਕੇਦਾਰ ਆਪਣੀ ਮਨਮਰਜ਼ੀ ਕਰ ਰਿਹਾ ਸੀਗਾ, ਤੇ ਕੱਲ ਮੈਂ ਮਾਨਯੋਗ ਸੈਕਟਰੀ ਸਾਹਿਬ ਨੂੰ ਵੀ ਮੈਂ ਉਹਨਾਂ ਮਿਲਿਆ ਤੇ ਉਹਨਾਂ ਨੇ ਗੱਲਬਾਤ ਕੀਤੀ। ਕਹਿੰਦੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਤੁਹਾਡੇ ਤੇ ਕੋਈ ਧੱਕੇਸ਼ਾਹੀ ਨਹੀਂ ਹੋਊਗੀ। ਅ, ਤੁਸੀਂ ਉਹਨਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ। ਅੱਜ ਦਸ ਵਜੇ ਦਾ ਟਾਈਮ ਹੈ ਜੀ, ਜੇ ਸਾਡੀ ਕੋਈ ਗੱਲਬਾਤ ਬਣਦੀ ਹੈ ਠੀਕ ਹੈ, ਨਹੀਂ ਤਾਂ ਅਸੀਂ ਸਾਡਾ ਸੰਘਰਸ਼ ਜਾਰੀ ਰਹੂਗਾ, ਸਾਡਾ ਧਰਨਾ ਵੀ ਜਾਰੀ ਰਹੂਗਾ, ਤੇ ਜੇ ਨਾ ਕੋਈ ਗੱਲਬਾਤ ਬਣੀ ਅਣਮਿੱਥੇ ਸਮੇਂ ਲਈ ਹੈ।
ਹੁਣ ਦੁਕਾਨਾਂ ਬੰਦ ਨੇ ਇਸ ਟਾਈਮ ਤੁਹਾਡੀ ਰੇਹੜੀਆਂ?
ਹਾਂਜੀ ਹਾਂਜੀ ਬਿਲਕੁਲ, ਕੱਲ ਤੋਂ ਹੀ ਬੰਦ ਨੇ ਜੀ, ਕੱਲ ਤੋਂ ਹੀ ਬੰਦ ਨੇ। ਕੱਲ ਤੋਂ ਅਸੀਂ ਬੈਠੇ ਹਾਂ ਤੇ ਗੱਲਬਾਤ ਸਾਡੀ ਚੱਲ ਰਹੀ ਹੈ, ਹਜੇ ਕੋਈ ਸਿਰੇ ਨਹੀਂ ਪਹੁੰਚੀ। ਅੱਜ ਫੇਰ ਦਸ ਵਜੇ ਦਾ ਟਾਈਮ ਦਿੱਤਾ ਹੈ ਮੈਂ ਮੰਡੀ ਬੋਰਡ ਵਾਲਿਆਂ ਨੇ, ਤੇ ਕਹਿੰਦੇ ਠੇਕੇਦਾਰ ਨੂੰ ਬੁਲਾ ਲੈਂਦੇ ਹਾਂ। ਕੱਲ ਮੈਂ ਇਹਨਾਂ ਨੇ ਪਰਚੀ ਠੇਕੇਦਾਰ ਦੇ ਜਿਹੜੇ ਕਰਿੰਦੇ ਸੀਗੇ, ਇਹਨਾਂ ਨੇ ਪਰਚੀ ਬਹੁਤ ਨਜਾਇਜ਼, ਮੇਰੇ ਕੋਲ ਪ੍ਰੂਫ ਵੀ ਹੈ ਸਰ, ਤੇ ਮੈਂ ਉਹ ਪਰਚੀ ਸੈਕਟਰੀ ਸਾਹਿਬ ਨੂੰ ਦਿਖਾਇਆ। ਮੈਂ ਕਿਹਾ ਸਰ ਤੁਹਾਡੇ ਆਰਡਰ ਤੇ ਇਹ ਪਰਚੀ ਬਣੀ ਹੈ? ਕਹਿੰਦਾ ਮੇਰੇ ਆਰਡਰ ਤੇ ਕੋਈ ਨਹੀਂ। ਤੇ ਰਾਤ ਇਹ ਸੈਕਟਰੀ ਸਾਹਿਬ ਨੇ ਉਹ ਪਰਚੀਆਂ ਜ਼ਬਤ ਕਰ ਲਈਆਂ। ਉਹਨੇ ਆਪਣੀ ਮਰਜ਼ੀ ਦੇ ਤਿੰਨ ਸੌ ਰੁਪਈਆ ਰੇਟ, ਤਿੰਨ ਸੌ ਰੁਪਈਆ ਰੇਟ ਰੱਖਿਆ ਹੈ ਜੀ, ਜਿਹੜਾ ਪਹਿਲਾਂ ਪੰਜਾਹ ਰੁਪਈਏ ਰੇਟ ਸੀ।
ਕਿੰਨੀ? ਇੱਕ
ਇਹਨੇ ਆਪਣਾ ਕਹਿੰਦਾ ਵਿਦ ਜੀਐਸਟੀ ਜੀ, ਜਦ ਕਿ ਉਹ ਐਦਾਂ ਨਹੀਂ ਛਪਵਾ ਸਕਦਾ। ਉਹਨੇ ਬਿਲਕੁਲ ਨਜਾਇਜ਼ ਤੌਰ ਤੇ ਤੇ ਇੱਥੇ ਧਮਕਾਇਆ ਵੀ ਗਿਆ ਰੇਹੜੀ ਵਾਲਿਆਂ ਨੂੰ ਵੀ, ਫੜੀ ਵਾਲਿਆਂ ਨੂੰ ਵੀ, ਗੱਡੀ ਵਾਲਿਆਂ ਨੂੰ ਵੀ, ਤੇ ਵਿਚਾਰੇ ਮਜ਼ਦੂਰ ਰਿਕਸ਼ੇ ਵਾਲੇ ਜਿਹੜੇ ਆਪਣਾ ਖੂਨ ਪਸੀਨਾ ਇੱਕ ਕਰਕੇ ਮਾਲ ਢੋਂਦੇ ਨੇ, ਪੰਜ ਰੁਪਈਏ ਦੋ ਰੁਪਈਏ ਨਗ ਲੈ ਕੇ, ਉਹਨਾਂ ਨੂੰ ਕਹਿੰਦੇ ਤੁਹਾਡੇ ਤੋਂ ਤੀਹ ਲਿਆ ਜਾਊਗਾ ਇੱਕ ਗੇੜੇ ਦਾ। ਜਦ ਕਿ ਪਹਿਲਾਂ ਸਿਰਫ ਇੱਕ ਅਸੀਂ ਉਹ ਕਿਹਾ ਸੀ, ਮੈਂ ਚਲੋ ਕੋਈ ਗੱਲ ਨਹੀਂ, ਤੁਸੀਂ ਠੇਕਾ ਦੇ ਰਹੇ ਹੋ, ਕੋਈ ਨਹੀਂ, ਦਸ ਰੁਪਏ ਲੈ ਲਓ। ਪਹਿਲਾਂ ਦਸ ਰੁਪਏ ਲਿੱਤੇ ਜਾ ਰਹੇ ਸੀਗੇ। ਤੇ ਵੈਸੇ ਮੈਂ ਸਰਕਾਰ ਦੀ ਇਹ ਪਾਲਿਸੀ ਦੇ ਬਿਲਕੁਲ ਵਿ- ਵਿਰੁੱਧ ਹੈ ਵੀ ਇੱਕ ਗ- ਗਰੀਬ ਮਜ਼ਦੂਰ ਤੋਂ ਇਹ ਗੁੰਡਾ ਟੈਕਸ ਵਸੂਲਿਆ ਜਾ ਰਿਹਾ।
ਠੇਕੇਦਾਰ।
ਸਰਕਾਰ ਤੋਂ ਮੈਂ ਅਪੀਲ ਕਰੂੰਗਾ, ਇਹਨਾਂ ਨੇ ਮੰਡੀ ਬੋਰਡ ਨੇ, ਆਹ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫਲੋਰ ਮਿੱਲ ਵਾਲਿਆਂ ਨੂੰ ਮਾਰਕੀਟ ਫੀਸ ਮਾਫ ਕਰਤੀ, ਉਹ ਇੰਨੇ ਕਰੋੜਪਤੀਆਂ ਬੰਦਿਆਂ ਨੂੰ, ਤੇ ਸਾਡੇ ਤੇ ਗੁੰਡਾ ਟੈਕਸ ਲਾਇਆ ਲਾਇਆ ਜਾ ਰਿਹਾ। ਮੈਂ ਮਾਣਯੋਗ ਮੁੱਖ ਮੰਤਰੀ ਨੂੰ ਤੇ ਮੰਡੀ ਬੋਰਡ ਦੇ, ਪੰਜਾਬ ਮੰਡੀ ਬੋਰਡ ਦੇ ਸੈਕਟਰੀ ਸਾਹਿਬ ਨੂੰ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਹਾਨੂੰ ਇਹ ਗਰੀਬ ਆਦਮੀ ਦੇ ਗੁੰਡਾ ਟੈਕਸ ਲੈ ਕੇ ਜ਼ਿਆਦਾ ਕਮਾਈ ਹੋ ਜੂ, ਤੁਹਾਡਾ ਜ਼ਿਆਦਾ ਖਜ਼ਾਨਾ ਭਰ ਜੂ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਗਰੀਬਾਂ ਤੇ ਰਹਿਮ ਕਰੋ, ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸਰਕਾਰ ਇੰਨਾ ਪ੍ਰਚੰਡ ਬਹੁਮਤ ਦਿੱਤਾ ਔਰ ਤੁਹਾਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ। ਗਰੀਬ ਆਦਮੀ ਸੁਣੋ। ਮੈਂ ਵੀ ਪੁਰਾਣਾ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਪਰ ਮੈਂ ਗਰੀਬ ਲੋਕਾਂ ਦੇ ਨਾਲ ਹੈ, ਗਰੀਬ ਲੋਕਾਂ ਦੀ ਆਵਾਜ਼ ਹੈ।
ਮੈਂ ਇਹਨਾਂ ਦੇ ਨਾਲ ਹੈ ਜੀ।
ਠੇਕੇਦਾਰ ਕੌਣ ਹੈ ਜਿਹੜਾ ਜਿਹਨਾਂ ਤੇ
ਠੇਕੇਦਾਰ ਕੋਈ ਅੰਮ੍ਰਿਤਸਰ ਦਾ ਜੀ, ਨੌ ਮੰਗਲਦੀਪ ਸਿੰਘ ਹੈ ਨਾਂ, ਤੇ ਮੈਂ ਤਾਂ ਸੁਣਿਆ ਉਹ ਕੁਝ ਜ਼ਿਆਦਾ ਹੀ ਬਦਮਾਸ਼ਗਿਰੀ 'ਚ ਹੈ ਜੀ। ਕੱਲ ਉਹਨੇ ਭਲਵਾਨੀ ਗੇੜਾ ਦਿੱਤਾ, ਮੇਰੇ ਕੋਲ ਹੈਗੀ ਆ ਉਹਦੀ ਵੀਡੀਓ, ਮੇਰੇ ਭਾਈ ਬੰਦਾ ਕੋ, ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ।
ਪਰਚੀ ਹੈਗੀ ਤੁਹਾਡੇ ਕੋਲ ਜਿਹੜੀ ਪਰਚੀ?
ਪਰਚੀ ਹੈਗੀ ਆ, ਜਦ ਮੌਕਾ ਆਊਗਾ ਅਸੀਂ ਜਾ ਕੇ ਜੇ ਸਾਨੂੰ ਐਫ ਆਈ ਆਰ ਲਿਖਾਣੀ ਪਈ ਉਹ ਅਸੀਂ ਲਿਖਾਵਾਂਗੇ, ਤੇ ਜੇ ਹੋ ਸਕਿਆ ਅਸੀਂ ਇਹਨਾਂ ਦਾ ਇਹਦਾ ਠੇਕਾ ਵੀ ਰੱਦ ਕਰਾ ਸਕਦੇ ਹਾਂ, ਸਾਡੇ ਕੋਲ ਇਹੋ ਜਿਹੇ ਪ੍ਰੂਫ ਨੇ।
ਰੇਹੜੀ ਵਾਲਿਆਂ ਦੇ ਨਾਲ ਜਿਹੜੀ ਮੰਡੀ ਮਾਰਕੀਟ ਦੇ ਵਿੱਚ ਦੁਕਾਨਦਾਰ ਨੇ, ਇਹ ਵੀ ਕਿਆ ਤੁਹਾਡਾ ਸਪੋਰਟ ਕਰ ਰਹੇ ਨੇ?
ਹਾਂਜੀ, ਇਹ ਮੇਰੇ ਸਾਡੇ ਸਮਰਥਨ ਨੇ। ਸਾਡੇ ਜੇ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਅਵਤਾਰ ਸਿੰਘ ਜੀ, ਉਸ ਉਹ ਉਹਨਾਂ ਦਾ ਭਰਪੂਰ ਸਮਰਥਨ ਹੈ ਜੀ ਪੂਰੇ ਆੜ੍ਹਤੀ ਐਸੋਸੀਏਸ਼ਨ ਦਾ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਨਾ ਉਹ ਸਾਡੇ ਤੋਂ ਬਗੈਰ ਚੱਲ ਸਕਦੇ, ਨਾ ਅਸੀਂ ਉਹਨਾਂ ਤੋਂ ਬਗੈਰ ਚੱਲ ਸਕਦੇ। ਸਰ, ਸਾਨੂੰ ਭਰਪੂਰ ਸਹਿਯੋਗ ਹੈ।